ਭਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਭਾਈ ਲਾਲੋ ਵਿਰਾਸਤੀ ਇਮਾਰਤਾਂ ਦੇ ਇਸ ਵਰਕੇ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਾਂਗੇ ਇਤਿਹਾਸਕ ਤੇ ਪੁਰਾਤਨ ਇਮਾਰਤਾਂ ਦੀ ਸਾਂਭ ਸੰਭਾਲ ਕਿਵੇਂ ਕਰੀਏ ਤਾਂ ਕਿ ਉਹ ਆਪਣੇ ਅਸਲੀ ਰੂਪ ਦੇ ਵਿੱਚ, ਉਸੇ ਤਰ੍ਹਾਂ ਆਪਣੇ ਮੂਲ ਰੂਪ ਦੇ ਵਿੱਚ ਰਹਿ ਸਕਣ, ਜਿਵੇਂ ਸਾਡੇ ਬਜ਼ੁਰਗਾਂ ਨੇ, ਸਾਡੇ ਪੁਰਖਿਆਂ ਨੇ ਉਹਨਾਂ ਨੂੰ ਬਣਾਇਆ, ਤਮੀਰ ਕਰਾਇਆ। ਕਿਉਂਕਿ ਉਦੋਂ ਨਾ ਤਾਂ ਇੱਟਾਂ ਬਣਾਉਣ ਵਾਲੇ ਭੱਠੇ ਸੀਗੇ ਅਤੇ ਨਾ ਹੀ ਅੱਜ ਦਾ ਸੀਮਿੰਟ, ਬਜਰੀ, ਬਰੇਤੀ। ਉਦੋਂ ਕਿਹੜਾ ਮਸਾਲਾ ਵਰਤਿਆ, ਕਿਵੇਂ ਇੱਟਾਂ ਬਣਾਈਆਂ, ਇੱਟਾਂ ਨੂੰ ਜੋੜਨ ਲਈ ਕਿਹੜਾ ਸੀਮੈਂਟ ਮਸਾਲਾ ਵਰਤਿਆ ਗਿਆ, ਜਿਹੜਾ ਕਿ ਅੱਜ ਤੱਕ ਇੰਨੀ ਮਜ਼ਬੂਤੀ ਨਾਲ ਉਹ ਬਿਲਡਿੰਗਾਂ, ਉਹ ਇਮਾਰਤਾਂ ਖੜ੍ਹੀਆਂ। ਜੇ ਆਪਾਂ ਉਸ ਮਸਾਲੇ ਦੀ ਗੱਲ ਕਰੀਏ ਤਾਂ ਉਸ ਮਸਾਲੇ ਦਾ ਨਾਂ ਹੈਗਾ ਜੀ ਚੂਨਾ। ਸਾਡੇ Punjab ਦੀ ਇੱਕ ਬੜੀ ਮਸ਼ਹੂਰ ਕਹਾਵਤ ਸੀ ਪਹਿਲਾਂ, ਹੁਣ ਤਾਂ ਘੱਟ ਬੋਲਦੇ ਹਾਂ ਅਸੀਂ। ਉਸ ਕਹਾਵਤ ਦਾ ਨਾਂ ਸੀਗਾ ਜੀ ਵੀ ਲੱਗ ਗਈ ਚੂਨੇ 'ਚ ਇੱਟ। ਇਹ ਕਹਾਵਤਾਂ ਐਵੇਂ ਨਹੀਂ ਬਣਦੀਆਂ, ਇਹਨਾਂ ਦੇ ਪਿੱਛੇ ਜ਼ਰੂਰ ਕੋਈ ਨਾ ਕੋਈ ਕਾਰਨ ਹੁੰਦਾ। ਇਸ ਕਹਾਵਤ ਦੇ ਪਿੱਛੇ ਦਾ ਕਾਰਨ ਹੈ ਮਜ਼ਬੂਤੀ, ਪੱਕਾ ਹੋਣਾ, ਜਾਂ ਅਸੀਂ ਕੋਈ ਵੀ ਕੰਮ ਕਰਦੇ ਸੀ, ਉਹ ਕੰਮ ਮਤਲਬ ਮਜ਼ਬੂਤ ਹੁੰਦਾ, ਪੱਕਾ ਹੁੰਦਾ, ਕਿਸੇ ਵੀ ਕਿਸਮ ਦੀ ਉਹਦੀ ਕੋਈ ਹਿਲਜੁਲ ਹੋਣ ਦੀ ਗੁੰਜਾਇਸ਼ ਨਾ ਰਹਿੰਦੀ, ਤਾਂ ਅਸੀਂ ਉਹਦੀ ਤੁਲਨਾ ਚੂਨੇ 'ਚ ਲੱਗੀ ਇੱਟ ਨਾਲ ਕਰਦੇ ਸੀ। ਸਾਡੀ ਨਵੀਂ ਪੀੜ੍ਹੀ ਨੂੰ ਇਸ ਕਹਾਵਤ ਬਾਰੇ, ਇਸ ਗੱਲ ਬਾਰੇ ਨਹੀਂ ਪਤਾ, ਪਰ ਪਹਿਲਾਂ ਵਾਲਿਆਂ ਨੂੰ ਜ਼ਰੂਰ ਪਤਾ ਹੈ। ਬਾਕੀ ਅਸੀਂ ਜਿੰਨੀਆਂ ਵੀ ਪੁਰਾਣੀਆਂ ਮਸ਼ਹੂਰ ਇਮਾਰਤਾਂ ਬਾਰੇ ਜਾਣਦੇ ਹਾਂ, ਜਿਵੇਂ ਤਾਜ ਮਹਿਲ ਹੋ ਗਿਆ, ਦਿੱਲੀ ਦਾ ਲਾਲ ਕਿਲ੍ਹਾ ਹੋ ਗਿਆ, ਬੀਕਾਨੇਰ ਦਾ ਕਿਲ੍ਹਾ ਹੋ ਗਿਆ, ਜਾਂ ਸਾਡੇ ਦੇਸ਼ ਦੇ ਕਹਿ ਲਓ ਵੀ ਜਿੰਨੇ ਵੀ ਕਿਲ੍ਹੇ, ਮੰਦਰ, ਮਸਜਿਦਾਂ, ਗੁਰਦੁਆਰੇ, ਜਾਂ ਕਹਿ ਲਓ ਅੰਗਰੇਜ਼ਾਂ ਦੇ ਬਣਾਏ ਹੋਏ ਨਹਿਰੀ ਕੋਠੀਆਂ, ਨਹਿਰਾਂ ਦੇ ਪੁਲ, ਸੂਏ ਕੱਸੀਆਂ ਦੇ ਪੁਲ ਜਿਹੜੇ ਬਣੇ ਹੋਏ ਆ, ਅੰਗਰੇਜ਼ਾਂ ਨੇ ਜਿਹੜੇ ਬਣਾਏ ਸੀ, ਉਹ ਸਾਰੇ ਦੇ ਸਾਰੇ ਚੂਨੇ ਨਾਲ ਬਣੇ ਹੋਏ ਆ। ਜੇਕਰ ਆਪਾਂ ਇਹਨਾਂ ਦੀ ਮਿਆਦ ਦੀ ਗੱਲ ਕਰੀਏ ਤਾਂ ਮਿਆਦ ਇਹਨਾਂ ਦੀ ਮਤਲਬ ਕਈ ਸੌ ਸਾਲ, ਹਜ਼ਾਰਾਂ ਸਾਲਾਂ ਤੱਕ ਚਲੀ ਜਾਂਦੀ ਹੈ, ਜੇ ਕਿਤੇ ਇਹਨਾਂ ਦੀ ਥੋੜ੍ਹੀ ਜਿਹੀ ਸਾਂਭ ਸੰਭਾਲ ਰਹੇ, ਇਹਨਾਂ ਦੀ ਮੁਰੰਮਤ ਹੁੰਦੀ ਰਹੇ ਥੋੜ੍ਹੀ ਬਹੁਤੀ। ਇਹ ਜਿੰਨੇ ਵੀ ਮਤਲਬ ਕਹਿ ਲਓ ਢਹਿ ਗਏ ਜਾਂ ਢਾਹ ਦਿੱਤੇ ਗਏ, ਇਹ ਇਹਨਾਂ ਬਿਨਾਂ ਸਾਂਭ ਸੰਭਾਲ ਤੋਂ ਢਹੇ ਆ, ਨਹੀਂ ਇਹ ਕਦੇ ਵੀ ਢਹਿੰਦੇ ਨਹੀਂ ਸੀ।
ਅਤੇ ਨਾ ਹੀ ਇਹਨਾਂ 'ਚ ਕਦੇ ਚੂਨੇ ਤੋਂ ਇਲਾਵਾ ਕੋਈ ਸਰੀਆ, ਸੀਮੈਂਟ ਜਾਂ ਬਜਰੀ ਬਰੇਤੀ ਇਹਨਾਂ 'ਚ ਨਹੀਂ ਵਰਤਿਆ ਗਿਆ। ਸੀਮੈਂਟ ਤਾਂ ਉਦੋਂ ਭਾਰਤ ਵਿੱਚ ਮੌਜੂਦ ਵੀ ਨਹੀਂ ਸੀ। ਸੀਮੈਂਟ ਦੀ ਤਾਂ ਪਹਿਲੀ ਫੈਕਟਰੀ ਮਦਰਾਸ ਦੇ ਵਿੱਚ ਲਾਈ ਗਈ ਆ 1904 'ਚ, ਜਿਹਨੂੰ ਹੁਣ ਅਸੀਂ ਚੇਨਈ ਕਹਿੰਦੇ ਹਾਂ। 1904 'ਚ ਆਪਣੀ ਇਹ ਫੈਕਟਰੀ ਲੱਗਦੀ ਆ ਸੀਮੈਂਟ ਬਣਾਉਣ ਵਾਲੀ ਅਤੇ ਇਹਦੀ ਜਿਹੜੀ ਵਰਤੋਂ ਹੈ ਉਹ 1914 'ਚ ਹੁੰਦੀ ਹੈ। 1914 ਦੇ ਵਿੱਚ ਨੇਤਾ ਜੀ ਸੁਭਾਸ਼ ਦੇ ਨਾਂ 'ਤੇ ਦਿੱਲੀ ਇੱਕ ਕਾਲਜ ਬਣਿਆ, ਉਹਦੇ ਉੱਤੇ ਪਹਿਲੀ ਵਾਰ ਇਹਦੀ ਵਰਤੋਂ ਹੋਈ ਹੈ ਸੀਮੈਂਟ ਦੀ। ਹੁਣ ਆਪਾਂ ਗੱਲ ਉੱਥੇ ਫੇਰ ਲੈ ਕੇ ਆਉਂਦੇ ਹਾਂ ਵੀ ਆਪਣੀਆਂ ਜਿੰਨੀਆਂ ਵੀ 1914 ਤੋਂ ਪਹਿਲਾਂ ਦੀਆਂ ਤੁਸੀਂ ਖਾਸ ਜਾਂ ਸ਼ਾਹੀ ਇਮਾਰਤਾਂ ਦੇਖ ਰਹੇ ਹੋ, ਉਹ ਸਾਰੀਆਂ ਚੂਨੇ ਨਾਲ ਹੀ ਬਣੀਆਂ ਹੋਈਆਂ, ਸਾਡੇ ਆਮ ਘਰਾਂ ਨੂੰ ਛੱਡ ਕੇ, ਕਿਉਂਕਿ ਸਾਡੇ ਆਮ ਘਰ ਤਾਂ ਉਦੋਂ ਕਹਿ ਲਓ ਵੀ ਕੱਚੇ ਹੁੰਦੇ ਸੀ। ਪਹਿਲਾਂ ਕੱਚੇ ਮਿੱਟੀ ਦੇ ਹੁੰਦੇ ਸੀ ਵੀ ਉਹਦੇ ਵਿੱਚੋਂ ਛੱਪੜਾਂ ਦੇ ਵਿੱਚੋਂ ਗੁੰਮਿਆਂ ਦੇ ਹੁੰਦੇ ਸੀ, ਮਿੱਟੀ ਦੇ ਗੁੰਮੇ ਹੁੰਦੇ ਸੀ, ਉਹਦੀਆਂ ਕੰਧਾਂ ਕੱਢੀਆਂ ਹੁੰਦੀਆਂ ਸੀ ਕੱਚੀਆਂ। ਫਿਰ ਕੱਚੀਆਂ ਇੱਟਾਂ ਆ ਗਈਆਂ। ਫਿਰ ਉਸ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਅੱਗੇ ਵਧੇ, ਪੱਕੀਆਂ ਇੱਟਾਂ ਪੱਕੀਆਂ ਹੋ ਗਈਆਂ। ਪੱਕੀਆਂ ਇੱਟਾਂ ਨਾਲ ਅਸੀਂ ਗਾਰੇ ਦੀ ਚਿਣਾਈ ਕਰਦੇ ਰਹੇ ਅਤੇ ਉਸ ਤੋਂ ਬਾਅਦ ਫਿਰ ਅਸੀਂ ਹੁਣ ਥੋੜ੍ਹੇ ਜਿਹੇ ਹੋਰ ਅੱਗੇ ਵਧੇ ਤਾਂ ਅਸੀਂ, ਮੈਨੂੰ ਲੱਗਦਾ ਵੀ ਕੁਛ ਵਿਦੇਸ਼ੀ ਨਕਸ਼ਿਆਂ 'ਤੇ ਸਾਰੀਆਂ ਕੋਠੀਆਂ ਘਰ ਬਣਾਉਣੇ ਸ਼ੁਰੂ। ਹੁਣ ਇਹ ਨਵੇਂ ਜ਼ਮਾਨੇ ਦੇ ਨਕਸ਼ੇ ਅਤੇ ਨਵੇਂ ਜ਼ਮਾਨੇ ਘਰ ਬਣਾਉਣ ਤੋਂ ਬਾਅਦ ਮੈਂ ਦੇਖ ਰਿਹਾ ਵੀ ਅਸੀਂ ਦੁਬਾਰਾ ਫੇਰ ਵਾਪਸ ਆਪਣੇ ਉਹਨਾਂ ਘਰਾਂ ਵੱਲ ਹੀ ਮੁੜ ਰਹੇ ਹਾਂ। ਅੱਜ ਮੈਂ ਨਵੇਂ ਬਣ ਰਹੇ ਘਰਾਂ ਦੀ ਜੇ ਉਹਨਾਂ ਦੀ ਦਿੱਖ ਨੂੰ ਦੇਖਦਾ ਤਾਂ ਉਹੀ ਪੁਰਾਤਨ ਦਿੱਖ ਉਹ ਉਹਨਾਂ ਨੇ ਮਤਲਬ ਦੇਣੀ ਸ਼ੁਰੂ ਕਰ ਦਿੱਤੀ ਹੈ। ਉਹੀ ਗੋਲ ਦਰਵਾਜ਼ੇ, ਚੂੜੀਦਾਰ ਡਾਟਾਂ ਅਤੇ ਘਰ ਦਾ ਮੁੱਖ ਗੇਟ ਵੱਡੇ ਆਕਾਰ ਦਾ, ਜਿਵੇਂ ਪਹਿਲਾਂ ਸਾਡਾ ਬਜ਼ੁਰਗ ਰੱਖਦੇ ਹੁੰਦੇ ਸੀ, ਉਸੇ ਤਰ੍ਹਾਂ ਦਾ ਬਣਾਉਣਾ ਸ਼ੁਰੂ ਕਰ ਦਿੱਤਾ ਹੈ। ਪਰ ਮੈਂ ਚਾਹੁੰਦਾ ਵੀ ਜੇ ਆਪਾਂ ਦਿੱਖ ਉਹਨਾਂ ਘਰਾਂ ਦੀ ਉਹੀ ਕੀਤੀ ਹੈ ਤਾਂ ਉਹਨਾਂ 'ਚ ਜਿਹੜਾ ਕੋਈ ਵਰਤਣ ਵਾਲਾ ਮਸਾਲਾ ਹੈ ਉਹ ਵੀ ਉਹੀ ਵਰਤਿਆ ਜਾਵੇ, ਉਹ 'ਤੇ ਸੀਮੈਂਟ, ਸਰੀਆ ਜਾਂ ਨਾ ਲਾਇਆ ਜਾਵੇ, ਉਹਨਾਂ 'ਤੇ ਚੂਨੇ ਨਾਲ ਹੀ ਉਹ ਬਣਾਏ ਜਾਣ ਜਿਵੇਂ ਪਹਿਲਾਂ ਬਣੇ ਹੁੰਦੇ ਸੀ, ਤਾਂ ਕਿ ਉਹ ਲੰਬਾ ਸਮਾਂ ਚੱਲ ਸਕਣ। ਮਕਾਨ ਉਵੇਂ ਦੇ ਉਵੇਂ ਪਏ ਰਹਿੰਦੇ ਆ, ਕਿਉਂਕਿ ਉਹਨਾਂ 'ਚ ਕਦੇ ਕੋਈ ਤਰੇੜ ਨਹੀਂ ਆਉਂਦੀ, ਕਦੇ ਕੋਈ ਉਹ ਭੁਰਦਾ ਨਹੀਂ। ਜਾਂ ਕਹਿ ਲਓ ਅੱਜ ਵੀ ਤੁਸੀਂ ਜਾ ਕੇ ਕਿਤੇ ਵੀ ਦੇਖੋਗੇ ਤਾਂ ਉਹ ਮਕਾਨ ਉਵੇਂ ਦੇ ਉਵੇਂ ਹੀ ਪਏ ਆ। ਉਹਨਾਂ ਦੀ ਸਾਂਭ ਸੰਭਾਲ ਉਸੇ ਢੰਗ ਨਾਲ ਹੋ ਜੇ ਤਾਂ ਉਹ ਕਦੇ ਵੀ ਖਰਾਬ ਨਹੀਂ ਹੁੰਦੇ, ਕਦੇ ਵੀ ਉਹਨਾਂ ਦੀ ਮਿਆਦ ਖਤਮ ਨਹੀਂ ਹੁੰਦੀ।
ਪਰ ਹੁਣ ਸਵਾਲ ਇਹ ਪੈਦਾ ਹੁੰਦਾ ਹੈ, ਦਰਸ਼ਕ ਦੇ ਤੁਹਾਡੇ ਮਨ 'ਚ ਇਹ ਸਵਾਲ ਹੋਊ ਵੀ ਇਹ ਚੂਨਾ ਮਿਲੂ ਕਿੱਥੋਂ, ਕਿਵੇਂ ਬਣਦਾ, ਕਿੱਥੋਂ ਲਿਆਉਣਾ ਪਊ? ਇਹ ਉਸਦਾ ਜਵਾਬ ਵੀਰੋ ਇਹ ਹੈ ਵੀ ਚੂਨਾ ਅਸੀਂ ਆਪ ਹੀ ਤਿਆਰ ਕਰਦੇ ਹਾਂ ਅਤੇ ਆਪ ਹੀ ਹੱਥੀਂ ਉਹਦੀ ਚਣਾਈ, ਉਹਦੀ ਲਪਾਈ ਕਰਕੇ ਉਸਦੀ ਜਾਂਚ ਕਰਦੇ ਹਾਂ। ਉਸਦੀ ਜਾਂਚ ਪਰਖ ਦਾ ਕੰਮ ਪਿਛਲੇ 2-2.5 ਸਾਲਾਂ ਤੋਂ ਚੱਲ ਰਿਹਾ ਅਤੇ ਹੁਣ ਅਸੀਂ 100 ਪੈਸੇ ਉਹਦੇ ਸਹੀ ਨਤੀਜਿਆਂ 'ਤੇ ਪਹੁੰਚ ਚੁੱਕੇ ਹਾਂ, ਕਿਉਂਕਿ ਵੀਰੋ 100, 125 ਸਾਲ, 125 ਸਾਲ ਤਾਂ ਇਹਨੂੰ ਇਸ ਦਾ ਕੰਮ ਬੰਦ ਹੋਏ ਨੂੰ ਹੋ ਗਿਆ। ਇਸ ਕਰਕੇ ਇਹਦੀ ਜਾਂਚ ਪਰਖ ਦੁਬਾਰਾ ਕਰਨੀ ਬਹੁਤ ਜ਼ਰੂਰੀ ਸੀ। ਹੁਣ ਇਸੇ ਲਈ ਇਹ ਸਾਰੀ ਜਾਣਕਾਰੀ ਤੁਹਾਡੇ ਸਾਰਿਆਂ ਨਾਲ ਸਾਂਝੀ ਕਰ ਰਹੇ ਹਾਂ ਵੀ ਕੋਈ ਵੀ ਪੁਰਾਤਨ ਇਤਿਹਾਸਕ ਇਮਾਰਤ ਹੋਵੇ, ਉਸ ਦੀ ਮੁਰੰਮਤ, ਉਸ ਦਾ ਨਵੀਨੀਕਰਨ ਚੂਨੇ ਨਾਲ ਹੀ ਹੋਣਾ ਚਾਹੀਦਾ ਹੈ, ਕਿਉਂਕਿ ਉਹ ਚੂਨੇ 'ਚ ਬਣੀ ਹੋਈ ਹੈ, ਚੂਨੇ 'ਤੇ ਚੂਨਾ ਹੀ ਕੰਮ ਕਰਦਾ ਅਤੇ ਫਿਰ ਹੀ ਉਹ ਇਮਾਰਤ ਆਪਣੇ ਅਸਲ ਰੂਪ ਦੇ ਵਿੱਚ ਰਹਿ ਸਕਦੀ ਹੈ ਅਤੇ ਇਹਨਾਂ ਨੂੰ ਆਪਣੇ ਅਸਲੀ ਰੂਪ ਦੇ ਵਿੱਚ, ਮੂਲ ਰੂਪ 'ਚ ਰੱਖਣਾ ਸਾਡਾ ਮੁੱਢਲਾ ਫਰਜ਼ ਹੈ। ਮੈਂ ਪਹਿਲਾਂ ਵੀ ਦੱਸ ਚੁੱਕਿਆ ਵੀ ਸਾਡਾ ਵੀਡੀਓ ਦਾ ਮੁੱਖ ਕਾਰਨ ਤਾਂ ਵਿਰਾਸਤਾਂ ਦੀ ਸਾਂਭ ਸੰਭਾਲ ਹੀ ਹੈ, ਪਰ ਇਹਦਾ ਮਤਲਬ ਇਹ ਨਹੀਂ ਵੀ ਜਾਂ ਅਸੀਂ ਆਪਣੇ ਨਵੇਂ ਘਰ ਨਹੀਂ ਬਣਾ ਸਕਦੇ ਇਹਦੇ ਨਾਲ। ਨਵੇਂ ਘਰ ਬਣਾਉਣ ਲਈ ਵੀ ਅਸੀਂ ਚੂਨਾ ਵਰਤ ਸਕਦੇ ਹਾਂ। ਅਸੀਂ ਆਪ ਇਸ ਨਾਲ 3 ਘਰ ਬਣਾ ਚੁੱਕੇ ਹਾਂ, ਜਿਨ੍ਹਾਂ ਦੀ ਵੀਡੀਓ ਆਪਾਂ ਆਉਣ ਵਾਲੇ ਦਿਨਾਂ 'ਚ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਾਂਗੇ। ਨਾਲ ਦੀ ਨਾਲ ਆਪਾਂ ਚੂਨੇ ਅਤੇ ਸੀਮੈਂਟ ਦੇ ਚੰਗੇ ਮਾੜੇ ਪ੍ਰਭਾਵਾਂ ਬਾਰੇ ਗੱਲ ਕਰਾਂਗੇ। ਬਾਕੀ ਕੋਈ ਵੀ ਸਾਡਾ ਵੀਰ ਭਰਾ ਚੂਨੇ ਜਾਂ ਕਿਸੇ ਪੁਰਾਤਨ ਇਮਾਰਤ ਬਾਰੇ ਜਾਣਕਾਰੀ ਲੈਣਾ ਚਾਹੁੰਦਾ ਤਾਂ ਉਹ ਸਾਡੇ ਨਾਲ ਰਾਬਤਾ ਕਰ ਸਕਦਾ ਹੈ। ਬਾਕੀ ਵੀਰੋ, ਜਿੰਨੀ ਵੀ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕੀਤੀ, ਕੋਈ ਵੀ ਮੇਰਾ ਵੀਰ ਇਹ ਨਾ ਸੋਚੇ ਵੀ ਮੈਂ ਕਿਸੇ ਨੂੰ ਕੋਈ ਗਿਆਨ ਦੇ ਰਿਹਾ ਜਾਂ ਮੈਂ ਇਹ ਗਿਆਨ ਜੋ ਵੀ ਮੈਂ ਬੋਲ ਰਿਹਾ ਜਾਂ ਜੋ ਮੈਂ ਕਰ ਰਿਹਾ ਜਾਂ ਜਿਹੜੇ ਕੰਮ ਬਾਰੇ ਮੈਂ ਦੱਸਿਆ, ਇਹ ਗਿਆਨ ਸਾਡੇ ਉਹਨਾਂ ਮਹਾਨ ਕਾਰੀਗਰਾਂ ਦਾ ਜਾਂ ਸਾਡੇ ਪੁਰਖਿਆਂ ਦਾ ਕਹਿ ਲਓ, ਉਹਨਾਂ ਦਾ ਹੈ। ਮੈਂ ਸਿਰਫ ਉਹਨਾਂ ਦੀ ਇੱਕ ਨਕਲ ਕਰ ਰਿਹਾ ਜਾਂ ਉਹਨਾਂ ਦੇ ਗਿਆਨ ਨੂੰ ਦੁਬਾਰਾ ਦੁਹਰਾ ਰਿਹਾ। ਬਾਕੀ ਕੋਈ ਵੀ ਮੇਰੇ ਵੀਰ ਨੂੰ ਹੋਰ ਵੱਧ ਜਾਣਕਾਰੀ ਹੋਵੇ ਤਾਂ ਦਾਸ ਦੇ ਗਿਆਨ ਦੇ ਵਿੱਚ ਜ਼ਰੂਰ ਵਾਧਾ ਕਰੇ, ਸਾਨੂੰ ਦੱਸੇ ਜਿੱਥੇ ਕਿਤੇ ਕੋਈ ਉਹਨਾਂ ਨੂੰ ਲੱਗਦਾ ਵੀ ਆਹ ਚੀਜ਼ ਐਂ ਹੋਣੀ ਚਾਹੀਦੀ। ਆਪਣੇ ਵਿਰਸੇ ਤੇ ਆਪਣੀ ਬੋਲੀ ਨੂੰ ਪਿਆਰ ਕਰਨ ਵਾਲੇ ਸਾਡੇ ਨਾਲ ਜੁੜੇ ਰਹਿਣ। ਧੰਨਵਾਦ ਜੀ।